ਮਨੁੱਖ ਦੇ ਦਿਲ ਦੀ ਇੱਛਾ ਹੋਵੇ ਗੁਰੂ ਨੂੰ ਮਿਲਣ ਦੀ, ਗੁਰੂ ਮਿਲ ਪੈਂਦਾ। ਮਿਲਦਾ ਕਿਵੇਂ ਹੈ? ਪਾਤਸ਼ਾਹ ਕਹਿੰਦੇ ਜਦੋਂ ਮਨੁੱਖ ਦੇ ਅੰਦਰ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤਾਈਂ ਸੱਚ ਹੀ ਸੱਚ ਹੈ। ਹਿਰਦੇ ਅੰਦਰ, ਮਨ ਅੰਦਰ ਝੂਠ ਨਹੀਂ ਆ, ਸੁਰਤ ਵਿੱਚ ਝੂਠ ਨਹੀਂ, ਹਮੇਸ਼ਾ ਸੱਚ ਹੈ। ਪਾਤਸ਼ਾਹ ਕਹਿੰਦੇ ਸੱਚ ਅਜਿਹਾ ਸ਼ਬਦ ਹੈ, ਨਾ ਤੇ ਸੱਚ ਨੂੰ ਕੋਈ ਸਾੜ ਸਕਦਾ ਹੈ, ਨਾ ਮਿਟਾ ਸਕਦਾ ਹੈ, ਨਾ ਉਹਨੂੰ ਪਾਣੀ ਡੋਬ ਸਕਦਾ ਹੈ, ਨਾ ਉਹ ਪਾਟਦਾ ਹੈ। ਜਿਵੇਂ ਪਾਤਸ਼ਾਹ ਕਹਿੰਦੇ ਨਾ, ਕੱਪੜ ਪਾਟੈ ਸੂਈ ਧਾਗਾ ਗੰਢੈ। ਜੇ ਕੱਪੜਾ ਪਾਟ ਜਾਵੇ ਤੇ ਸੂਈ ਧਾਗੇ ਦੇ ਨਾਲ ਸਿਉਂਤਾ ਜਾ ਸਕਦਾ। ਕੱਪੜਾ ਪਾਟ ਜਾਏ, ਸੂਈ ਧਾਗੇ ਦੇ ਨਾਲ ਦੁਬਾਰਾ ਸਿਉਂਤਾ ਜਾ ਸਕਦਾ। ਤੇ ਪਾਤਸ਼ਾਹ ਕਹਿੰਦੇ ਜੇ ਸੱਚ ਪੁਰਾਣਾ ਹੋਵੇ ਨਹੀਂ, ਕੱਪੜਾ ਤੇ ਪੁਰਾਣਾ ਵੀ ਹੋ ਜਾਂਦਾ ਹੈ, ਪਾਟ ਵੀ ਜਾਂਦਾ ਹੈ, ਜੇ ਪਾਟ ਜਾਏ ਤੇ ਸਿਉਂਤਾ ਵੀ ਜਾ ਸਕਦਾ ਹੈ। ਪਰ ਪਾਤਸ਼ਾਹ ਕਹਿੰਦੇ ਜਿਹੜਾ ਨਿਰੋਲ ਸੱਚ ਹੈ, ਨਾ ਉਹ ਪੁਰਾਣਾ ਹੁੰਦਾ ਤੇ ਨਾ ਉਹ ਪਾਟਦਾ ਹੈ। ਸੱਚ ਪੁਰਾਣਾ ਹੋਵੇ ਨਾਹੀ, ਸੀਤਾ ਕਦੇ ਨਾ ਪਾਟੈ। ਇਹ ਨਹੀਂ ਪਾਟਦਾ ਕਦੇ ਵੀ, ਇਹ ਨਿਰੋਲ ਸੱਚ ਹੈ ਵੀ ਜਿਨ੍ਹਾਂ ਜਿਨ੍ਹਾਂ ਨੇ ਗੁਰੂ ਨਾਲ ਪ੍ਰੇਮ ਪਾਇਆ ਹੈ, ਗੁਰੂ ਨੂੰ ਪਿਆਰ ਨਾਲ ਚੇਤੇ ਕੀਤਾ ਹੈ, ਹਿਰਦੇ ਵਿੱਚ ਗੁਰੂ ਨੂੰ ਵਸਾਇਆ, ਗੁਰੂ ਮਨੁੱਖ ਦੀ ਹਰੇਕ ਭਾਵਨਾ ਪੂਰੀ ਕਰਨ ਵਾਸਤੇ ਪਹੁੰਚਿਆ ਹੈ। ਕਿਸੇ ਨੇ ਦਰਸ਼ਨ ਦੀ ਤਾਂਘ ਲਾਈ ਵੀ ਪਾਤਸ਼ਾਹ ਤੇਰੇ ਦੀਦਾਰ ਕਰਨੇ ਹੈ, ਤੇ ਸਤਿਗੁਰੂ ਜੀ ਉੱਥੇ ਪਹੁੰਚ ਗਏ ਜਿੱਥੇ ਮਨੁੱਖ ਚੇਤੇ ਕਰਦਾ ਪਿਆ। ਜਿਵੇਂ ਕਸ਼ਮੀਰ ਦੀ ਧਰਤੀ ਤੇ ਮਾਤਾ ਭਾਗ ਭਰੀ ਜੀ ਕਸ਼ਮੀਰ ਦੇ ਰਹਿਣ ਵਾਲੇ ਹੈ। ਇਹਨਾਂ ਦੇ ਸੁਪੁੱਤਰ ਭਾਈ ਸੇਵਾਦਾਸ ਜਾਤ ਦੇ ਬ੍ਰਾਹਮਣ, ਜਿਹਨੂੰ ਆਪਾਂ ਕਹਿ ਲਈਏ ਵੀ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤਾਈਂ ਬ੍ਰਾਹਮਣ ਹੀ ਬ੍ਰਾਹਮਣ ਹੈ। ਹੁਣ ਭਾਈ ਸੇਵਾ ਦਾਸ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨ ਕਰਦਾ ਹੈ, ਦੀਦਾਰ ਕਰਦਾ ਹੈ। ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਅਕਾਲ ਤਖਤ ਸਾਹਿਬ ਆ ਕੇ ਗੁਰੂ ਨੂੰ ਮਿਲਦਾ ਹੈ। ਉਸ ਸਮੇਂ ਜਦੋਂ ਵੀ ਕਸ਼ਮੀਰ ਦੀ ਧਰਤੀ ਤੋਂ ਸੰਗਤ ਆਉਂਦੀ, ਕਈ ਬ੍ਰਾਹਮਣ ਪੰਡਤ ਸੰਗਤਾਂ ਦੇ ਨਾਲ ਆ ਜਾਂਦੇ, ਮਹਾਰਾਜ ਨਾਲ ਵਿਚਾਰ ਗੋਸ਼ਟੀ ਵੀ ਕਰਿਆ ਕਰਦੇ। ਪਾਤਸ਼ਾਹ ਜੀ ਹਰੇਕ ਸਵਾਲ ਦਾ ਜਵਾਬ ਪੰਡਤਾਂ ਨੂੰ, ਬ੍ਰਾਹਮਣਾਂ ਨੂੰ ਦਿਆ ਕਰਦੇ। ਹੁਣ ਉਹਨਾਂ ਪੰਡਤਾਂ ਦੇ ਵਿੱਚ ਇੱਕ ਵਿਦਵਾਨ ਭਾਈ ਸੇਵਾਦਾਸ ਵੀ ਹੈ। ਉਹਨੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦੀਦਾਰ ਕੀਤੇ, ਦਰਸ਼ਨ ਕੀਤੇ, ਮਹਾਰਾਜ ਨਾਲ ਗੱਲਬਾਤ ਕੀਤੀ ਤੇ ਸਦਾ ਵਾਸਤੇ ਗੁਰੂ ਦਾ ਹੋ ਗਿਆ, ਸਦਾ ਵਾਸਤੇ। ਭਾਈ ਸੇਵਾਦਾਸ ਦੀ ਮਾਂ ਮਾਤਾ ਭਾਗ ਭਰੀ ਜੀ ਰੋਜ਼ ਗੁਰੂ ਨਾਨਕ ਦੇ ਘਰ ਦੀਆਂ ਗੱਲਾਂ ਸੁਣਿਆ ਕਰੇ ਸਿੱਖਾਂ ਦੇ ਕੋਲੋਂ ਵੀ ਸਤਿਗੁਰੂ ਜੀ ਗਰੀਬ ਨਿਵਾਜ ਹੈ, ਗਰੀਬਾਂ ਨੂੰ ਨਿਵਾਜਣ ਵਾਲੇ ਹੈ, ਹਰੇਕ ਮਨੁੱਖ ਦੀ ਭਾਵਨਾ ਪੂਰੀ ਕਰਨ ਵਾਲੇ ਹੈ। ਉਹ ਗੁੰਗਿਆਂ ਨੂੰ ਬੋਲਣ ਲਾ ਦਿੰਦੇ ਹੈ, ਬੋਲਿਆਂ ਨੂੰ ਸੁਣਨ ਲਾ ਦਿੰਦੇ ਹੈ, ਲੰਗੜਿਆਂ ਨੂੰ ਚੱਲਣ ਲਾ ਦਿੰਦੇ ਹੈ। ਬਸ ਕੋਈ ਪ੍ਰੇਮ ਨਾਲ ਉਹਨਾਂ ਨੂੰ ਚੇਤੇ ਕਰੇ, ਗੁਰੂ ਆਪ ਆ ਕੇ ਦਰਸ਼ਨ ਦੇ ਦਿੰਦਾ ਹੈ। ਗੁਰੂ ਆਪ ਦਰਸ਼ਨ ਦੇਣ ਆਉਂਦੇ ਨੇ, ਕੋਈ ਪ੍ਰੇਮ ਨਾਲ ਚੇਤੇ ਕਰੇ। ਇੱਕ ਦਿਨ ਮਾਤਾ ਭਾਗ ਭਰੀ ਦੇ ਘਰ ਕੁਝ ਸਿੱਖ ਆਏ ਤੇ ਮਾਤਾ ਦਾ ਸੁਪੁੱਤਰ ਭਾਈ ਸੇਵਾਦਾਸ ਸਿੱਖਾਂ ਦੇ ਨਾਲ ਗੱਲ ਕਰ ਰਿਹਾ ਵੀ ਸਤਿਗੁਰੂ ਜੀ ਫਲਾਨੀ ਜਗ੍ਹਾ ਤੇ ਗਏ, ਸਤਿਗੁਰਾਂ ਨੇ ਉੱਥੇ ਸੰਗਤ ਨੂੰ ਤਾਰਿਆ। ਜਿਵੇਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਿਆਲਕੋਟ ਦੀ ਧਰਤੀ ਤੇ ਗਏ। ਸਤਿਗੁਰੂ ਜੀ ਜਦੋਂ ਸਿਆਲਕੋਟ ਦੀ ਧਰਤੀ ਤੇ ਗਏ ਤੇ ਇੱਕ ਪੰਡਤ ਨੂੰ ਮਿਲੇ। ਛੇਵੇਂ ਪਾਤਸ਼ਾਹ ਉਸ ਪੰਡਤ ਨੂੰ ਪੁੱਛਦੇ ਨੇ, ਪੰਡਤ ਜੀ, ਇੱਥੇ ਕੋਈ ਪੀਣ ਯੋਗ ਪਾਣੀ, ਨਹਾਉਣ ਵਾਲਾ ਪਾਣੀ, ਇਸ਼ਨਾਨ ਕਰਨ ਵਾਲਾ ਪਾਣੀ ਕਿਤੋਂ ਮਿਲੇਗਾ?
ਉਹ ਪੰਡਤ ਹੰਕਾਰ ਦੇ ਵਿੱਚ ਬੋਲਦਾ ਵੀ ਇੱਥੋਂ ਕਿੱਥੋਂ ਤੁਸੀਂ ਪਾਣੀ ਭਾਲਦੇ ਹੋ? ਇੱਥੇ ਪੱਥਰਾਂ ਦੇ ਵਿੱਚ, ਪਹਾੜਾਂ ਦੇ ਵਿੱਚੋਂ ਤੁਹਾਨੂੰ ਕਿੱਥੇ ਪਾਣੀ ਮਿਲ ਜਾਣਾ ਹੈ? ਇੱਥੇ ਨਾ ਤੇ ਪੀਣ ਵਾਲਾ ਪਾਣੀ ਹੈ, ਇੱਥੋਂ ਭਾਲਦੇ ਆ ਝਰਨੇ। ਜਦੋਂ ਪੰਡਤ ਨੇ ਕੁੜੱਤਣ ਭਰੇ ਬੋਲ ਬੋਲੇ ਤੇ ਛੇਵੇਂ ਪਾਤਸ਼ਾਹ ਨੇ ਇੱਕ ਪੱਥਰ ਦੇ ਵਿੱਚੋਂ ਬਰਛਾ ਮਾਰ ਕੇ ਪਾਣੀ ਪ੍ਰਗਟ ਕੀਤਾ, ਉਹ ਤੋਂ ਝਰਨਾ ਚੱਲ ਪਿਆ। ਤੇ ਉਹ ਪੰਡਤ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਢਹਿੰਦਾ ਹੈ। ਉਹਨੂੰ ਪਤਾ ਲੱਗ ਜਾਂਦਾ ਵੀ ਇਹ ਪੂਰਨ ਗੁਰੂ ਹੈ, ਇਹ ਪੂਰਾ ਹੈ, ਅਧੂਰਾ ਨਹੀਂ ਆ। ਤੇ ਪੂਰਾ ਗੁਰੂ ਕੁਝ ਵੀ ਕਰ ਸਕਦਾ ਹੈ। ਉਹ ਪੱਥਰਾਂ ਦੇ ਵਿੱਚ ਵੀ ਪਾਣੀ ਪੈਦਾ ਕਰ ਸਕਦਾ ਹੈ। ਜਦੋਂ ਆਪਣੇ ਸੁਪੁੱਤਰ ਤੇ ਸਿੱਖਾਂ ਨੂੰ ਇਹ ਗੱਲ ਕਰਦੇ ਸੁਣਿਆ ਵੀ ਸਤਿਗੁਰੂ ਜੀ ਆਉਂਦੇ ਨੇ, ਕੋਈ ਪ੍ਰੇਮ ਨਾਲ ਚੇਤੇ ਕਰੇ, ਤੇ ਮਾਤਾ ਭਾਗ ਭਰੀ ਦੇ ਮਨ ਵਿੱਚ ਆਇਆ ਵੀ ਜੇ ਗੁਰੂ ਮੈਨੂੰ ਆ ਕੇ ਦਰਸ਼ਨ ਦੇਣ, ਮੇਰੇ ਵੀ ਭਾਗ ਜਾਗ ਪੈਣ, ਮੇਰਾ ਵੀ ਦੁਨੀਆ ਤੇ ਆਉਣਾ ਸਫਲਾ ਹੋ ਜਾਏ। ਹੁਣ ਮਾਤਾ ਭਾਗ ਭਰੀ ਜੀ ਰੋਜ਼ ਗੁਰੂ ਨੂੰ ਚੇਤੇ ਕਰਦੀ ਹੈ, ਹਰ ਰੋਜ਼ ਅਰਦਾਸ ਕਰਦੀ, ਮਹਾਰਾਜ ਮੇਰੇ ਘਰ ਆਓ, ਮੈਨੂੰ ਦਰਸ਼ਨ ਦਿਓ। ਅੱਖਾਂ ਤੋਂ ਦਿਸਦਾ ਨਹੀਂ, ਅੱਖਾਂ ਤੋਂ ਅੰਨ੍ਹੀ ਮਾਈ ਹੈ। ਕਿਸੇ ਸਿੱਖ ਨੇ ਰਸਤੇ ਵਿੱਚ ਮਿਲਣਾ ਤੇ ਮਾਈ ਨੇ ਪੁੱਛਣਾ, ਭਾਈ ਤੂੰ ਗੁਰੂ ਦਾ ਸਿੱਖ ਆਂ? ਅੱਗੋਂ ਜਵਾਬ ਆਉਣਾ, ਹਾਂ ਮੈਂ ਗੁਰੂ ਦਾ ਸਿੱਖ ਹਾਂ। ਪੁੱਛਣਾ ਵੀ ਤੂੰ ਤੇ ਗੁਰੂ ਦਾ ਸਿੱਖ ਆਂ, ਤੈਨੂੰ ਤੇ ਪਤਾ ਹੋਣਾ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਦੋਂ ਕਸ਼ਮੀਰ ਦੀ ਧਰਤੀ ਤੇ ਆਉਣਗੇ। ਮਹਾਰਾਜ ਨੂੰ ਸੁਨੇਹਾ ਲਾਓ, ਮਹਾਰਾਜ ਨੂੰ ਬੁਲਾਓ, ਲੈ ਕੇ ਆਓ, ਮੈਂ ਵੀ ਦਰਸ਼ਨ ਕਰ ਲਵਾਂ। ਤੇ ਉਸ ਸਿੱਖ ਨੇ ਕਹਿਣਾ, ਕੋਈ ਗੱਲ ਨਹੀਂ ਮਾਈ, ਜਦੋਂ ਪਾਤਸ਼ਾਹ ਦੀ ਵਡਿਆਈ ਹੋਈ ਸਤਿਗੁਰੂ ਜੀ ਜ਼ਰੂਰ ਆਉਣਗੇ। ਫਿਰ ਮਾਈ ਨੇ ਅਗਲਾ ਸਵਾਲ ਕਰਨਾ ਵੀ ਭਾਈ ਸਿੱਖਾ, ਜੇ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਆ ਵੀ ਜਾਣ, ਮੇਰੇ ਇੰਨੇ ਚੰਗੇ ਕਰਮ ਕਿੱਥੇ, ਮੈਂ ਤੇ ਅਭਾਗਣ ਆਂ, ਮੈਨੂੰ ਤੇ ਅੱਖਾਂ ਤੋਂ ਦਿਸਦਾ ਨਹੀਂ, ਅੱਖਾਂ ਤੋਂ ਮੈਂ ਦੇਖ ਨਹੀਂ ਸਕਦੀ, ਤੇ ਮਹਾਰਾਜ ਦੇ ਦਰਸ਼ਨ ਕਿਵੇਂ ਕਰਾਂਗੀ? ਮਹਾਰਾਜ ਨੂੰ ਮੈਂ ਕਿਵੇਂ ਦੇਖ ਸਕਦੀ ਹਾਂ? ਮੈਨੂੰ ਤੇ ਅੱਖਾਂ ਤੋਂ ਦੀਂਹਦਾ ਹੀ ਨਹੀਂ। ਸਿੱਖ ਨੇ ਕਹਿਣਾ ਵੀ ਕੋਈ ਗੱਲ ਨਹੀਂ ਮਾਈ, ਜੇ ਤੈਨੂੰ ਇਹਨਾਂ ਅੱਖਾਂ ਤੋਂ ਨਹੀਂ ਦੀਂਹਦਾ ਤੇ ਅੰਦਰ ਦੀ ਸੁਰਤ ਵਿੱਚੋਂ ਗੁਰੂ ਦੇ ਦਰਸ਼ਨ ਕਰ ਲਈਂ। ਉਹ ਮਾਈ ਨੇ ਕਿਹਾ, ਗੁਰੂ ਦੇ ਸਿੱਖਾ, ਜਿੰਨਾ ਸਮਾਂ ਇਹ ਅੱਖਾਂ ਨਹੀਂ ਸਤਿਗੁਰੂ ਨੂੰ ਦੇਖਦੀਆਂ ਤੇ ਸੁਰਤ ਕਿਵੇਂ ਟਿਕੇਗੀ? ਸੁਰਤ ਵਿੱਚੋਂ ਕਿਵੇਂ ਦਰਸ਼ਨ ਹੋ ਜਾਣਗੇ? ਪਹਿਲਾਂ ਮੈਂ ਇਹਨਾਂ ਅੱਖਾਂ ਦੇ ਨਾਲ ਆਪਣੇ ਗੁਰੂ ਨੂੰ ਦੇਖਣਾ ਚਾਹੁੰਦੀ ਹੈ, ਜਿਹੜੇ ਗੁਰੂ ਦੀ ਸੰਗਤ ਕਰਕੇ ਮੇਰਾ ਪੁੱਤ ਗੁਰੂ ਦਾ ਸਿੱਖ ਬਣ ਗਿਆ। ਜਿਸ ਦਿਨ ਦਾ ਮੇਰਾ ਪੁੱਤ ਸੇਵਾ ਦਾਸ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਸਿੱਖ ਬਣਿਆ, ਸਾਡੇ ਘਰ ਵਿੱਚ ਰੌਣਕ ਹੀ ਰੌਣਕ ਹੈ। ਪਹਿਲਾਂ ਸਾਡੇ ਘਰ 'ਚ ਕੋਈ ਨਹੀਂ ਆਉਂਦਾ ਸੀ, ਘਰ ਦੇ ਵਿੱਚ ਗਰੀਬੀ ਸੀ, ਤੇ ਹੁਣ ਤੇ ਸਾਡੇ ਘਰ ਦੇ ਵਿੱਚ ਰੌਣਕ ਲੱਗੀ ਰਹਿੰਦੀ ਹੈ। ਚਾਰ ਸਿੱਖ ਆਉਂਦੇ ਨੇ, ਚਾਰ ਚਲੇ ਜਾਂਦੇ ਨੇ, ਚਾਰ ਆਉਂਦੇ ਨੇ, ਚਾਰ ਚਲੇ ਜਾਂਦੇ ਨੇ। ਹੁਣ ਤੇ ਰੌਣਕ ਲੱਗੀ ਰਹਿੰਦੀ ਹੈ ਮੇਰੇ ਘਰ ਦੇ ਵਿੱਚ। ਸਿੱਖ ਨੇ ਕਿਹਾ, ਮਾਈ, ਇੱਕ ਦਿਨ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜ਼ਰੂਰ ਤੇਰੇ ਘਰ ਆਉਣਗੇ, ਸਦਾ ਵਾਸਤੇ ਤੇਰੇ ਘਰ ਰੌਣਕ ਕਰ ਜਾਣਗੇ। ਉਹਨੇ ਕਿਹਾ, ਉਹ ਪਤਾ ਨਹੀਂ ਕਿਹੜਾ ਦਿਨ ਹੈ, ਕਦੋਂ ਆਏਗਾ। ਸਿੱਖ ਨੇ ਕਿਹਾ, ਮਾਈ, ਧੀਰਜ ਰੱਖ, ਭਰੋਸਾ ਰੱਖ, ਗੁਰੂ ਜ਼ਰੂਰ ਆਏਗਾ। ਉਹ ਮਾਈ ਦੇ ਮਨ ਵਿੱਚ ਇੰਨਾ ਕੁ ਪ੍ਰੇਮ ਗੁਰੂ ਦੇ ਨਾਲ ਪੈਦਾ ਹੋਇਆ, ਰੋਜ਼ ਅਰਦਾਸਾਂ ਕਰਦੀ ਛੇਵੇਂ ਪਾਤਸ਼ਾਹ ਨੂੰ, ਮਹਾਰਾਜ ਮੇਰੇ ਘਰ ਆਓ, ਮੈਨੂੰ ਵੀ ਤਾਰੋ, ਨਾਲੇ ਮੇਰੇ ਨਗਰ ਦੀਆਂ ਸੰਗਤਾਂ ਨੂੰ ਤਾਰੋ ਮਹਾਰਾਜ। ਮਹਾਰਾਜ ਚਲੋ ਮੇਰੀਆਂ ਅੱਖਾਂ ਤੋਂ ਮੈਨੂੰ ਨਹੀਂ ਦੀਂਹਦਾ, ਮੈਂ ਇਹਨਾਂ ਹੱਥਾਂ ਦੇ ਨਾਲ ਤੁਹਾਨੂੰ ਸਪਰਸ਼ ਕਰਕੇ ਮਹਿਸੂਸ ਕਰ ਲਵਾਂਗੀ ਮੇਰਾ ਗੁਰੂ ਆ ਗਿਆ। ਆਪਣੇ ਪੁੱਤ ਨੂੰ ਕਹਿਣਾ, ਸੇਵਾਦਾਸ, ਤੂੰ ਤੇ ਗੁਰੂ ਦਾ ਸਿੱਖ ਆਂ, ਤੂੰ ਤੇ ਪਾਤਸ਼ਾਹ ਦੇ ਦੀਦਾਰ ਕੀਤੇ ਨੇ, ਤੂੰ ਹੀ ਗੁਰੂ ਨੂੰ ਸੁਨੇਹਾ ਭੇਜ, ਜਾ ਪੰਜਾਬ ਦੀ ਧਰਤੀ ਤੇ ਚਲਾ ਜਾ, ਗੁਰੂ ਨੂੰ ਆਪਣੇ ਨਗਰ ਦੇ ਵਿੱਚ ਕਸ਼ਮੀਰ ਦੀ ਧਰਤੀ ਤੇ ਲੈ ਕੇ ਆ। ਸੇਵਾਦਾਸ ਨੇ ਕਹਿਣਾ, ਮਾਂ, ਪੰਜਾਬ ਤੇ ਕਸ਼ਮੀਰ ਦੀ ਦੂਰੀ ਬੜੀ ਹੈ, ਇੱਥੋਂ ਬਹੁਤ ਦੂਰ ਹੈ। ਤੇ ਮਾਈ, ਜਦੋਂ ਸਤਿਗੁਰਾਂ ਦੀ ਮੌਜ ਹੋਈ, ਪਾਤਸ਼ਾਹ ਜੀ ਆ ਜਾਣਗੇ, ਤੂੰ ਭਰੋਸਾ ਰੱਖ। ਕਿਸੇ ਨੇ ਮਾਈ ਨੂੰ ਬੌਰੀ ਕਹਿਣਾ, ਕਿਸੇ ਨੇ ਕਮਲੀ ਕਹਿਣਾ, ਸੇਵਾਦਾਸ ਨੂੰ ਕਹਿਣਾ, ਸੇਵਾਦਾਸ ਤੇਰੀ ਮਾਂ ਕਮਲੀ ਹੋ ਗਈ, ਹੁਣ ਇਹ ਬੁੱਢੀ ਹੋ ਗਈ ਹੈ, ਇਹਦੀ ਮੱਤ ਮਾਰੀ ਗਈ, ਰੌਲਾ ਪਾਉਂਦੀ ਰਹਿੰਦੀ ਹੈ ਵੀ ਛੇਵੇਂ ਪਾਤਸ਼ਾਹ ਆਉਣਗੇ, ਮਹਾਰਾਜ ਕਿਵੇਂ ਆ ਜਾਣਗੇ। ਇੱਕ ਦਿਨ ਮਾਈ ਨੇ ਅੱਖਾਂ ਤੋਂ ਦੀਂਹਦਾ ਨਹੀਂ, ਮਨ ਵਿੱਚ ਧਾਰ ਲਿਆ ਵੀ ਜਦੋਂ ਮੇਰਾ ਗੁਰੂ ਆਏਗਾ ਮੈਂ ਉਹਦੇ ਦਰਸ਼ਨ ਕਰਨੇ ਆ ਤੇ ਦਰਸ਼ਨੀ ਭੇਟਾ ਵੀ ਤੇ ਦੇਣੀ ਪੈਣੀ ਹੈ। ਮਾਈ ਨੇ ਆਪਣੇ ਹੱਥਾਂ ਦੇ ਨਾਲ ਸੋਹਣਾ ਚੋਲਾ ਬੁਣਨਾ ਤਿਆਰ ਸ਼ੁਰੂ ਕਰਤਾ ਵੀ ਜਦੋਂ ਮਹਾਰਾਜ ਆਉਣਗੇ ਮੈਂ ਚੋਲਾ ਮਹਾਰਾਜ ਦੇ ਪਵਾਵਾਂਗੀ। ਸੋਹਣਾ ਚੋਲਾ ਬੁਣਨਾ ਸ਼ੁਰੂ ਕੀਤਾ। ਇਧਰ ਛੇਵੇਂ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ, ਅਕਾਲ ਤਖਤ ਸਾਹਿਬ ਦੀ ਦੀਵਾਨ ਦੀ ਸਮਾਪਤੀ ਹੋਈ। ਪਾਤਸ਼ਾਹ ਨੇ ਸਿੱਖਾਂ ਨੂੰ ਕਿਹਾ, ਘੋੜਾ ਤਿਆਰ ਕਰੋ, ਆਪਾਂ ਕਿਤੇ ਚੱਲਣਾ ਹੈ। ਸਿੱਖਾਂ ਨੇ ਕਿਹਾ, ਪਾਤਸ਼ਾਹ ਕਿੱਥੇ ਜੇ ਜਾਣਾ ਹੈ, ਕਿਹੜੇ ਪਾਸੇ ਜਾਣਾ ਹੈ? ਨੇੜੇ ਜਾਣਾ ਹੈ ਤਾਂ ਉਹ ਹਿਸਾਬ ਦੇ ਨਾਲ ਰਸਤ ਪਾਣੀ ਨਾਲ ਲੈ ਕੇ ਚੱਲੀਏ, ਦੂਰ ਜਾਣਾ ਤੇ ਉਸ ਹਿਸਾਬ ਦੇ ਨਾਲ ਰਸਤ ਪਾਣੀ ਲੰਗਰ ਪਾਣੀ ਦਾ ਪ੍ਰਬੰਧ ਨਾਲ ਲੈ ਕੇ ਚੱਲੀਏ, ਕਰੀਏ ਮਹਾਰਾਜ। ਛੇਵੇਂ ਪਾਤਸ਼ਾਹ ਕਹਿੰਦੇ, ਭਾਈ ਸਿੱਖੋ, ਕਸ਼ਮੀਰ ਦੀ ਧਰਤੀ ਤੇ ਜਾਣਾ। ਸਤਿਗੁਰੂ ਜੀ ਘੋੜੇ ਤੇ ਬਿਰਾਜਮਾਨ ਹੋਏ, ਪਿਆਰ ਦੇ ਬੱਝੇ ਹੋਏ ਛੇਵੇਂ ਪਾਤਸ਼ਾਹ ਕਸ਼ਮੀਰ ਦੀ ਧਰਤੀ ਤੇ ਪਹੁੰਚ ਗਏ। ਕਸ਼ਮੀਰ ਦੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਛੇਵੇਂ ਪਾਤਸ਼ਾਹ ਜੀ ਕਸ਼ਮੀਰ ਦੀ ਧਰਤੀ ਤੇ ਆਏ ਨੇ। ਲੋਕ ਜਿਹੜੇ ਰਸਤੇ ਸਤਿਗੁਰੂ ਜੀ ਆ ਰਹੇ ਨੇ ਉਸੇ ਰਸਤੇ ਤੇ ਲੋਕ ਲੰਗਰ ਪਾਣੀ ਦਾ ਪ੍ਰਬੰਧ ਸਿੱਖਾਂ ਦੇ ਵਾਸਤੇ, ਗੁਰੂ ਵਾਸਤੇ ਕਰ ਰਹੇ ਨੇ। ਤੇ ਮਾਈ ਭਾਗ ਭਰੀ ਨਾਲੇ ਗੁਰੂ ਨੂੰ ਚੇਤੇ ਕਰਦੀ ਐ ਤੇ ਨਾਲੇ ਮਾਈ ਕਹਿੰਦੀ ਐ, ਜਿਹੜੇ ਰਸਤੇ ਸਤਿਗੁਰ ਆਵਣ ਮੈਂ ਇਹ ਦਿਲ ਫਰਸ਼ ਵਿਛਾਵਾਂ। ਸਤਿਗੁਰੂ ਜੀ ਜਿਹੜੇ ਰਸਤੇ ਤੂੰ ਆਵੇ ਨਾ, ਮੈਂ ਇਸ ਦਿਲ ਨੂੰ ਕੱਢ ਕੇ ਮੈਂ ਫਰਸ਼ ਵਿਛਾ ਦਿਆਂ।
ਮੈਂ ਆਪਣਾ ਦਿਲ ਫਰਸ਼ ਦੇ ਤੌਰ ਤੇ ਉਸ ਰਸਤੇ ਤੇ ਵਿਛਾ ਦਿਆਂ ਮਹਾਰਾਜ, ਮੈਂ ਫਰਸ਼ ਲਾ ਦਿਆਂ ਤੁਹਾਡੇ ਵਾਸਤੇ। ਜਿਹੜੇ ਰਸਤੇ ਸਤਿਗੁਰ ਆਵਨ, ਮੈਂ ਇਹ ਦਿਲ ਫਰਸ਼ ਵਿਛਾਵਾਂ। ਸੋਹਣੇ ਚਰਨ ਤੁਹਾਡਾ ਜੋੜਾ, ਮੈਂ ਇਹ ਦੋਏ ਨੈਣ ਬਣਾਵਾਂ। ਪਾਤਸ਼ਾਹ, ਭਾਵੇਂ ਮੈਨੂੰ ਅੱਖਾਂ ਤੋਂ ਦੀਂਹਦਾ ਨਹੀਂ, ਮੈਂ ਅਭਾਗਣ ਆਂ, ਪਰ ਮਹਾਰਾਜ ਮੈਂ ਇਹ ਅੱਖਾਂ ਕੱਢ ਕੇ ਤੁਹਾਡੇ ਚਰਨਾਂ ਦਾ ਜੋੜਾ ਬਣਾ ਦਿਆਂ। ਇੰਨੀ ਕੁ ਤਾਂਘ, ਇੰਨੀ ਕੁ ਪਿਆਸ ਲੱਗੀ ਪਈ ਮਾਈ ਨੂੰ। ਛੇਵੇਂ ਪਾਤਸ਼ਾਹ ਨੂੰ ਪਿੰਡ ਦੇ ਲੋਕ ਜਦੋਂ ਪਾਤਸ਼ਾਹ ਜੀ ਕਸ਼ਮੀਰ ਦੀ ਧਰਤੀ ਤੇ ਪਹੁੰਚੇ, ਕੋਈ ਕਹਿੰਦਾ ਪਾਤਸ਼ਾਹ ਸਾਡੇ ਘਰ ਚੱਲੋ, ਕੋਈ ਕਹਿੰਦਾ ਸਾਡੇ ਘਰ ਚੱਲੋ। ਮਾਈ ਇੱਕ ਕਮਰੇ ਦੇ ਵਿੱਚ ਆਪਣੇ ਘਰ ਦੇ ਵਿੱਚ ਚੌਂਕੜਾ ਮਾਰ ਛੇਵੇਂ ਪਾਤਸ਼ਾਹ ਨੂੰ ਚੇਤੇ ਕਰ ਰਹੀ। ਘਰ ਦਾ ਬੂਹਾ ਖੜਕਿਆ। ਭਾਈ ਸੇਵਾਦਾਸ ਨੇ ਬੂਹਾ ਖੋਲ੍ਹਿਆ, ਮਾਈ ਦੇ ਪੁੱਤ ਨੇ। ਜਦੋਂ ਭਾਈ ਸੇਵਾਦਾਸ ਨੇ ਸਿੱਖਾਂ ਨੂੰ, ਛੇਵੇਂ ਪਾਤਸ਼ਾਹ ਨੂੰ ਦੇਖਿਆ ਤੇ ਹੈਰਾਨ ਹੋ ਗਿਆ। ਦਵਾ ਦਵ ਛੇਤੀ ਦੇ ਨਾਲ ਨਮਸਕਾਰ ਕੀਤੀ ਪਾਤਸ਼ਾਹ ਨੂੰ, ਅੰਦਰ ਲੈ ਗਿਆ। ਘਰ ਦੇ ਵਿੱਚ ਰੌਲਾ ਪੈ ਗਿਆ ਵੀ ਛੇਵੇਂ ਪਾਤਸ਼ਾਹ ਮਾਈ ਭਾਗ ਭਰੀ ਦੇ ਘਰ ਪਹੁੰਚ ਗਏ। ਮਾਈ ਦੇ ਕੰਨਾਂ 'ਚ ਆਵਾਜ਼ ਪਈ, ਸਤਿਗੁਰੂ ਛੇਵੇਂ ਪਾਤਸ਼ਾਹ ਮਾਈ ਭਾਗ ਭਰੀ ਜਿੱਥੇ ਬੈਠੀ ਹੈ, ਸਤਿਗੁਰਾਂ ਨੂੰ ਚੇਤੇ ਕਰ ਰਹੀ ਜਿਸ ਕਮਰੇ ਦੇ ਵਿੱਚ। ਛੇਵੇਂ ਪਾਤਸ਼ਾਹ ਕਹਿੰਦੇ ਨੇ, ਮਾਈ ਦੇਖ, ਅਸੀਂ ਆ ਗਏ ਹਾਂ। ਮਾਈ ਕਹਿੰਦੀ, ਪਾਤਸ਼ਾਹ ਕਿਵੇਂ ਯਕੀਨ ਕਰਾਂ? ਪਾਤਸ਼ਾਹ ਕਹਿੰਦੇ, ਨਾਲੇ ਮਾਈ ਪਾਤਸ਼ਾਹ ਕਹੀ ਜਾਨੀ, ਨਾਲੇ ਯਕੀਨ ਨਹੀਂ ਕਰਦੀ। ਕਹਿੰਦੀ, ਪਾਤਸ਼ਾਹ, ਪਾਤਸ਼ਾਹ ਮੈਂ ਤਾਂ ਕਹਿੰਨੀ ਵੀ ਜੇ ਸੱਚੀ ਛੇਵੇਂ ਪਾਤਸ਼ਾਹ ਤੇ ਮੈਥੋਂ ਗਲਤੀ ਨਾ ਹੋ ਜਾਏ, ਇਸ ਲਈ ਪਾਤਸ਼ਾਹ ਮੈਂ ਤਾਂ ਤੁਹਾਨੂੰ ਪਾਤਸ਼ਾਹ ਕਹਿਨੀ ਐ ਤੇ ਯਕੀਨ ਤਾਂ ਨਹੀਂ ਹੁੰਦਾ ਕਿਉਂਕਿ ਮੈਨੂੰ ਅੱਖਾਂ ਤੋਂ ਦੀਂਹਦਾ ਨਹੀਂ, ਮੈਂ ਦੇਖ ਨਹੀਂ ਸਕਦੀ। ਪਾਤਸ਼ਾਹ ਕਹਿੰਦੇ, ਮਾਈ, ਜਿਹੜਾ ਚੋਲਾ ਤੂੰ ਆਪਣੇ ਹੱਥਾਂ ਦੇ ਨਾਲ ਤਿਆਰ ਕੀਤਾ ਸੀ ਤੇ ਉਹ ਲੈਣ ਆਏ ਆ, ਸਾਨੂੰ ਉਹ ਚੋਲਾ ਦੇ ਤੇ ਇੱਕ ਵਾਰ ਅੱਖਾਂ ਖੋਲ੍ਹ ਕੇ ਦੇਖ। ਮਾਈ ਨੇ ਕਿਹਾ, ਪਾਤਸ਼ਾਹ ਦਿਸਦਾ ਨਹੀਂ, ਅੱਖਾਂ ਤੋਂ ਅੰਨ੍ਹੀ ਐ। ਸਤਿਗੁਰੂ ਛੇਵੇਂ ਪਾਤਸ਼ਾਹ ਕਹਿੰਦੇ, ਮਾਈ, ਇੱਕ ਵਾਰ ਪਿਆਰ ਦੇ ਨਾਲ ਤੱਕ ਤੇ ਸਹੀ। ਮਾਈ ਨੇ ਚੌਂਕੜਾ ਖੋਲ੍ਹਿਆ, ਆਪਣੇ ਆਸੇ-ਪਾਸੇ ਹੱਥ ਮਾਰਦੀ ਚੋਲੇ ਨੂੰ ਹੱਥ ਪਿਆ। ਜਿਉਂ ਹੀ ਚੋਲੇ ਨੂੰ ਹੱਥ ਪਿਆ, ਹੱਥਾਂ ਦੇ ਵਿੱਚ ਲਿਆ, ਮੱਥੇ ਨਾਲ ਲਾ ਕੇ ਪਾਤਸ਼ਾਹ ਦੇ ਵੱਲ ਕਰਦੀ ਤੇ ਮਾਈ ਨੂੰ ਅੱਖਾਂ ਤੋਂ ਦਿਸਣ ਲੱਗ ਜਾਂਦਾ ਹੈ। ਆਖੋ ਸਤਨਾਮ ਸ਼੍ਰੀ, ਦਿਸਣ ਲੱਗ ਜਾਂਦਾ। ਉਸ ਮਾਈ ਨੂੰ ਅੱਖਾਂ ਤੋਂ ਦੀਂਹਦਾ ਨਹੀਂ, ਪਰ ਜਿਉਂ ਹੀ ਛੇਵੇਂ ਪਾਤਸ਼ਾਹ ਗਏ, ਰੋਜ਼ ਕਹਿੰਦੀ ਸੀ, ਮਹਾਰਾਜ ਮੈਂ ਕਿੰਨੀ ਅਭਾਗਣ ਆਂ, ਜੇ ਤੁਸੀਂ ਆ ਵੀ ਗਏ ਤੇ ਮੈਂ ਤੇ ਅਭਾਗਣ ਆਂ, ਮੈਂ ਤੇ ਦੇਖ ਹੀ ਨਹੀਂ ਸਕਦੀ। ਛੇਵੇਂ ਪਾਤਸ਼ਾਹ ਨੇ ਐਸੀ ਕਿਰਪਾ ਕੀਤੀ, ਜਦੋਂ ਮਾਈ ਭਾਗ ਭਰੀ ਦੇ ਘਰ ਗਏ ਤੇ ਮਾਈ ਨੂੰ ਦਿਸਣ ਲੱਗ ਪਿਆ। ਆਖੋ ਸਤਨਾਮ ਸ਼੍ਰੀ, ਮਾਈ ਦੇਖਣ ਲੱਗ ਪਈ। ਮਾਈ ਦੇ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ। ਰੱਜ ਰੱਜ ਮਾਈ ਦਰਸ਼ਨ ਕਰ ਰਹੀ ਹੈ। ਆਪਣੇ ਹੱਥਾਂ ਦੇ ਨਾਲ ਬੁਣਿਆ ਹੋਇਆ ਚੋਲਾ ਛੇਵੇਂ ਪਾਤਸ਼ਾਹ ਦੇ ਤਨ ਤੇ ਸਰੀਰ ਤੇ ਪਵਾਇਆ। ਮਹਾਰਾਜ ਨੂੰ ਦੇਖੀ ਜਾਂਦੀ ਹੈ ਤੇ ਛੇਵੇਂ ਪਾਤਸ਼ਾਹ ਕਹਿੰਦੇ, ਮਾਈ ਚੰਗਾ ਫਿਰ ਅਸੀਂ ਚੱਲਦੇ ਆਂ। ਮਾਈ ਨੇ ਕਿਹਾ, ਪਾਤਸ਼ਾਹ ਥੋੜ੍ਹੇ ਦਿਨ ਰੁਕ ਜਾਓ। ਪਾਤਸ਼ਾਹ ਮੇਰਾ ਅੰਤਲਾ ਸਮਾਂ ਹੈ, ਮੈਂ ਚਾਹੁੰਦੀ ਹਾਂ ਵੀ ਅੰਤਲੇ ਸਮੇਂ ਦੇ ਵਿੱਚ ਤੁਸੀਂ ਮੇਰੇ ਨਾਲ ਹੋਵੋ। ਜਦੋਂ ਮਾਈ ਨੇ ਪ੍ਰੇਮ ਨਾਲ ਬੇਨਤੀ ਕੀਤੀ, ਛੇਵੇਂ ਪਾਤਸ਼ਾਹ ਰੁਕ ਗਏ। ਇੱਕ ਦਿਨ ਮਾਈ ਦਾ ਅੰਤਲਾ ਸਮਾਂ ਨੇੜੇ ਆਇਆ। ਛੇਵੇਂ ਪਾਤਸ਼ਾਹ ਮਾਈ ਦੇ ਕੋਲ ਬੈਠੇ ਨੇ ਤੇ ਮਾਈ ਛੇਵੇਂ ਪਾਤਸ਼ਾਹ ਦੇ ਸਨਮੁਖ ਹੋ ਕੇ ਬਾਣੀ ਪੜ੍ਹ ਰਹੀ ਹੈ। ਸਤਿਗੁਰੂ ਜੀ, ਛੇਵੇਂ ਪਾਤਸ਼ਾਹ ਨੇ ਦੇਖਿਆ ਵੀ ਮਾਈ ਦਾ ਅੰਤਲਾ ਸਮਾਂ ਆ ਗਿਆ ਹੈ। ਮਾਈ ਬਾਣੀ ਪੜ੍ਹ ਰਹੀ ਸੀ। ਛੇਵੇਂ ਪਾਤਸ਼ਾਹ ਨੂੰ ਉਸ ਮਾਈ ਨੇ ਬੜੇ ਪਿਆਰ ਦੇ ਨਾਲ ਤੱਕਿਆ, ਮੁਸਕਰਾ ਕੇ ਕਹਿੰਦੀ ਹੈ, ਪਾਤਸ਼ਾਹ, ਜਿਸ ਤਰ੍ਹਾਂ ਅੱਜ ਸਨਮੁਖ ਹੋ ਕੇ ਮੈਨੂੰ ਦਰਸ਼ਨ ਦਿੱਤੇ, ਸਾਹਮਣੇ ਬੈਠ ਕੇ ਮੇਰੀ ਬਾਣੀ ਸੁਣੀ, ਪਾਤਸ਼ਾਹ ਕਿਰਪਾ ਕਰਿਓ, ਜਦੋਂ ਮੈਂ ਦੁਨੀਆ ਤੋਂ ਜਾਵਾਂ ਤੇ ਪਾਤਸ਼ਾਹ ਮੈਂ ਬਿਬਾਨ ਤੇ ਬੈਠ ਕੇ ਇਸ ਦੁਨੀਆ ਤੋਂ ਜਾਵਾਂ। ਛੇਵੇਂ ਪਾਤਸ਼ਾਹ ਜੀ ਮਾਈ ਨੂੰ ਤੱਕ ਰਹੇ ਨੇ। ਮਾਈ ਨੂੰ ਕਹਿੰਦੇ, ਮਾਂ, ਕਿਉਂਕਿ ਮਾਈ ਦੀ ਉਮਰ ਬੜੀ ਵੱਡੀ ਹੈ, ਛੇਵੇਂ ਪਾਤਸ਼ਾਹ ਦੀ ਉਮਰ ਛੋਟੀ ਹੈ, ਪਰ ਮਾਈ ਦੀ ਉਮਰ ਬਹੁਤ ਲੰਮੇਰੀ ਹੈ। ਇਸ ਲਈ ਉਸ ਮਾਈ ਨੂੰ ਛੇਵੇਂ ਪਾਤਸ਼ਾਹ ਨੇ ਮਾਂ ਕਹਿ ਕੇ ਬੁਲਾਉਣਾ ਕੀਤਾ, ਮਾਈ, ਗੁਰੂ ਨਾਨਕ ਕਿਰਪਾ ਕਰਨਗੇ, ਫਿਕਰ ਨਾ ਕਰ, ਤੇਰਾ ਭਰੋਸਾ, ਤੇਰਾ ਪ੍ਰੇਮ ਗੁਰੂ ਨਾਨਕ ਨੂੰ ਦੀਂਹਦਾ ਹੈ। ਜਿਉਂ ਹੀ ਮਾਈ ਦੇ ਨੇੜੇ ਛੇਵੇਂ ਪਾਤਸ਼ਾਹ ਹੋਏ, ਸਤਿਗੁਰੂ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਮਾਈ ਨੂੰ ਬੁੱਕਲ ਦੇ ਵਿੱਚ ਲੈਂਦੇ ਨੇ। ਸਤਿਗੁਰੂ ਜੀ ਮੱਥੇ ਤੇ ਹੱਥ ਫੇਰਦੇ, ਅੱਖਾਂ ਤੇ ਹੱਥ ਫੇਰਦੇ, ਮਾਈ ਦੀਆਂ ਅੱਖਾਂ ਬੰਦ ਹੋ ਗਈਆਂ, ਸਾਹ ਚੱਲਣੋਂ ਰੁਕ ਗਏ, ਬੰਦ ਹੋ ਗਏ। ਮਾਈ ਦੀ ਰੂਹ ਆਤਮਾ ਪੰਖੇਰੂ ਬਣ ਕੇ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਪਹੁੰਚ ਗਈ। ਆਖੋ ਸਤਿਨਾਮ ਸ਼੍ਰੀ। ਹਰਗੋਬਿੰਦ ਸਾਹਿਬ ਮਹਾਰਾਜ ਦੀ ਗੋਦ ਵਿੱਚ ਮਾਈ ਭਾਗ ਭਰੀ ਦੇ ਸਵਾਸ ਨਿਕਲੇ। ਉਹ ਮਾਈ ਕਿੰਨੀ ਭਾਗਾਂ ਵਾਲੀ ਹੋਏਗੀ ਜਿਹਦੇ ਸਵਾਸ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਗੋਦ ਵਿੱਚ ਨਿਕਲੇ। ਤੇ ਉਸ ਮਾਈ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪ ਮੋਢਾ ਦਿੰਦੇ ਨੇ ਤੇ ਆਪ ਪਾਤਸ਼ਾਹ ਜੀ ਉਸ ਮਾਈ ਦੀ ਚਿਖਾ ਨੂੰ ਅੱਗ ਲਾਉਂਦੇ ਨੇ। ਤੇ ਨਗਰ ਦੇ ਲੋਕ ਕਹਿੰਦੇ ਆ, ਮਾਈ, ਅਸੀਂ ਤੇ ਤੈਨੂੰ ਕਹਿੰਦੇ ਸੀ ਤੂੰ ਕਮਲੀ ਐ, ਤੂੰ ਬੌਰੀ ਐ, ਤੂੰ ਪਾਗਲ ਹੋ ਗਈ, ਪਰ ਤੇਰੇ ਜਿੰਨੀ ਸਿਆਣੀ ਸਾਡੇ ਨਗਰ ਦੇ ਵਿੱਚ ਕੋਈ ਨਹੀਂ, ਤੂੰ ਭਾਗਾਂ ਭਰੀ ਹੈ। ਆਖੋ ਸਤਿਨਾਮ ਸ਼੍ਰੀ। ਸਤਿਗੁਰੂ ਜੀ ਸਦਾ ਵਾਸਤੇ ਉਹਦੇ ਘਰ ਰੌਣਕ ਦੇ ਗਏ। ਤੇ ਮਾਈ ਭਾਗ ਭਰੀ ਦੇ ਘਰ ਛੇਵੇਂ ਪਾਤਸ਼ਾਹ ਦਾ ਅਸਥਾਨ ਤੇ ਨਾਲ ਹੀ ਮਾਈ ਭਾਗ ਭਰੀ ਦਾ ਅਸਥਾਨ ਬਣਿਆ ਹੋਇਆ ਕਸ਼ਮੀਰ ਦੀ ਧਰਤੀ ਤੇ। ਸਤਿਗੁਰੂ ਜੀ ਨੂੰ ਕੋਈ ਪ੍ਰੇਮ ਨਾਲ ਚੇਤੇ ਕਰੇ ਤੇ ਸਤਿਗੁਰੂ ਜੀ ਜਾਣ ਨਾ, ਇਹ ਹੋ ਨਹੀਂ ਸਕਦਾ ਭਾਈ। ਇਸ ਲਈ ਪਾਤਸ਼ਾਹ ਕਹਿੰਦੇ, ਸੱਚ ਪੁਰਾਣਾ ਹੋਵੈ ਨਾਹੀ, ਸੀਤਾ ਕਦੇ ਨਾ ਪਾਟੈ।